ਉਹ ਰੌਲਾ ਪੈ ਗਿਆ, ਰੌਲਾ ਪੈ ਗਿਆ, ਰੌਲਾ ਪੈ ਗਿਆ। ਉਹ ਇਕੱਠ ਦੇਖੋ ਕਿੱਡਾ ਹੋ ਗਿਆ। ਉਹ ਲੋਕ ਦੂਰੋਂ ਦੂਰੋਂ ਆ ਗਏ। ਉਹ ਬਾਈ ਜੀ, ਦੱਸੋ ਨਾ ਸਹੀ, ਕਰੀ ਕੀ ਜਾਂਦੇ ਹੋ? ਸਵੇਰੇ ਸਵੇਰੇ ਮੇਲਾ ਲਾਤਾ, ਇੰਨਾ ਵੱਡਾ ਇਕੱਠ ਹੋ ਗਿਆ। ਉਹ ਦੱਸ ਤਾਂ ਦਿਓ ਕਰੀ ਕੀ ਜਾਂਦੇ ਹੋ? ਸਾਰਾ ਹੀ ਪੰਜਾਬ ਇੱਥੇ ਆ ਗਿਆ।
ਰੁਪਏ ਸੋਲਾਂ ਰੁਪਏ ਲੈ ਜਾਓ, ਲੈ ਜਾਓ ਸੋਲਾਂ ਰੁਪਏ।
ਉਹ ਬਾਈ, ਕਰੀ ਕੀ ਜਾਂਦੇ ਹੋ? ਉਹ ਪਰੇ ਹੋ, ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ, ਉਹ ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ।
ਆ ਲਓ, ਆ ਲੈ ਜਾਓ, ਆ ਲੈ ਜਾਓ ਸੋਲਾਂ ਰੁਪਏ। ਲਓ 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 ਸੋਲਾਂ, ਆ ਲੈ ਜਾਓ
ਬਾਈ, ਦੁਆਰੀ ਦੱਸੋ, ਦੁਆਰੀ ਕੀ ਰੇਟ ਇਹਦਾ?
ਸੋਲਾਂ ਰੁਪਏ ਫੁੱਟ ਦੇ ਵਿੱਚ, ਲੈ ਜਾਓ ਜੀ, ਲੈ ਜਾਓ।
ਚਾਲੀ ਰੁਪਏ ਬਾਜ਼ਾਰ ਦਾ ਰੇਟ ਆ।
ਬਾਜ਼ਾਰ ਨੂੰ ਛੱਡੋ, ਸੋਲਾਂ ਰੁਪਏ ਲੈ ਜਾਓ।
ਪਰੇ ਹੋ ਜਾਓ, ਪਰੇ ਬਾਈ।
ਆ ਲਓ, ਲਓ ਜੀ,
ਪਹਿਲਾਂ ਪਹਿਲਾਂ ਮੇਰਾ ਮੇਰਾ ਸੌ ਡੱਬੇ, ਮੇਰਾ ਸੌ ਡੱਬੇ ਕਰੋ ਬਾਪੂ।
ਆ ਮੁੰਡੇ ਸੌ ਡੱਬਾ ਕਰੋ ਜੀ ਇੱਧਰ। ਲਓ
ਆ ਆ ਆ ਰੰਗ, ਆ ਰੰਗ
ਸੋਲਾਂ ਰੁਪਏ, ਜਿਹੜਾ ਮਰਜ਼ੀ ਚੱਕ ਲਓ, ਸੋਲਾਂ ਰੁਪਏ ਫੁੱਟ।
ਭਾਈ ਸੋਲਾਂ ਰੁਪਏ, ਸੌ ਡੱਬੇ ਭਾਈ, ਪੰਜਾਹ ਡੱਬੇ ਦੇ ਦੇ ਮੈਨੂੰ।
ਸੋਲਾਂ, ਆ ਲਓ ਸੋਲਾਂ ਰੁਪਏ ਇੱਕ ਨਾਲ ਕਰਨਾਗਾ, ਪੂਰਾ ਖਾਲੀ ਕਰਨਾਗਾ ਸਟੋਰ ਸੋਲਾਂ ਰੁਪਏ ਫੁੱਟ ਦੇ ਵਿੱਚ।
ਬਾਈ, ਇਹਦਾ ਇਹਦਾ ਹੁਣੇ ਖਾਲੀ ਹੋ ਜਾਣਾ ਸਟੋਰ, ਸਾਰਾ ਖਾਲੀ ਹੋ ਜਾਣਾ। ਆ ਲਓ, ਸੋਲਾਂ ਸੋਲਾਂ ਰੁਪਏ ਲੈ ਜਾਓ। ਰੰਗ ਬਹੁਤ, ਡਿਜ਼ਾਈਨ ਬਹੁਤ, ਜਿਹਨੇ ਬਾਥਰੂਮ ਚਲਾਉਣੀ ਆ, ਰਸੋਈ ਚਲਾਉਣੀ ਆ, ਬਾਲ ਟੈਲਾਂ
ਤੁਸੀਂ ਲਾਈਵ ਚਲਾਈ ਹੋਈ ਆ ਤੁਸੀਂ?
ਲਾਈਵ ਵੀ ਚਲਾਈਏ ਬਾਈ, ਮੈਂ ਸੌ ਡੱਬਾ ਲੈ ਕੇ ਜਾਊਂਗਾ
ਜੋ ਲਾਈਵ ਦੇਖ ਰਿਹਾਗਾ ਉਹਨੂੰ ਵਾਚ ਵੀ ਦੇਣੀ ਆ ਫ੍ਰੀ ਦੇ ਵਿੱਚ।
ਫ੍ਰੀ ਦੇ ਵਿੱਚ।
ਜੋ ਲਾਈਵ ਦੇਖ ਰਿਹਾ ਉਹਨੂੰ ਵਾਚ ਵੀ ਦੇਣੀ ਆ। ਲੈ ਜਾਓ ਸੋਲਾਂ ਰੁਪਏ ਫੁੱਟ ਦੇ ਵਿੱਚ,
ਲਓ ਜੀ, ਰੰਗ ਦੇਖੋ, ਡਿਜ਼ਾਈਨ ਦੇਖੋ, ਰੌਲਾ ਪੈ ਗਿਆ, ਇਕੱਠ ਪੈ ਗਿਆ। ਗੋਰਾ ਟਾਇਲ ਤੇ ਸੇਲਾਂ ਲੱਗ ਗਈਆਂ। ਲੈ ਜਾਓ ਸੋਲਾਂ ਰੁਪਏ, ਸੋਲਾਂ ਰੁਪਏ।
ਸੋਲਾਂ ਰੁਪਏ ਫੁੱਟ ਦੇ ਵਿੱਚ।
ਬਾਈ, ਇਹਦਾ ਸੋਲਾਂ ਦਾ ਮੈਨੂੰ ਹੋਰ ਵੀ ਸਾਈਜ਼ ਦਿਖਾ ਦਿਓ।
ਆਜੋ ਆਜੋ ਆਜੋ, ਚੱਲਦਾਗਾ ਜੀ, ਚੱਲਦਾ ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਵਿਖਾਉਣਾ। ਭਾਜੀ ਸੋਲਾਂ ਰੁਪਏ ਫੁੱਟ ਦੇ ਵਿੱਚ ਪੂਰਾ ਸਟਾਕ ਪਿਆਗਾ, ਕਮਰਸ਼ੀਅਲ ਮਾਲ, ਠੀਕ ਹੈ ਜੀ।
ਉਹ ਬਾਈ, ਕਮਲੇ ਹੋ ਗਏ ਤੁਸੀਂ ਮੈਨੂੰ ਲੱਗਦਾ, ਪੈਸੇ ਪੂਸੇ ਨਹੀਂ ਕਮਾਉਣੇ, ਮਜ਼ਾਕ ਤਾਂ ਨਹੀਂ ਕਰੀ ਜਾਂਦੇ? ਲੋਕਾਂ ਨੇ ਦੂਰੋਂ ਆ ਜਾਣਾ ਲੈਣ।
ਲਓ ਜੀ, ਲੋਟ ਦਾ ਮਾਲ ਆ ਸੋਲਾਂ ਰੁਪਏ ਫੁੱਟ ਦੇ ਵਿੱਚ, ਇੱਕ ਨਾਲ ਦਾ ਜਿੰਨਾ ਮਰਜ਼ੀ ਲੈ ਜਾਓ, ਸਟਾਕ ਪਿਆਗਾ ਤੁਹਾਡੇ ਮੂਹਰੇ।
ਇਹ ਤਾਂ ਹੈਗਾ ਛੋਟੇ ਛੋਟੇ ਸਾਈਜ਼, ਮੈਨੂੰ ਵੱਡੇ ਵੱਡੇ ਸਾਈਜ਼ ਵੀ ਦਿਖਾਓ ਜਿਹੜੇ ਹੋਟਲਾਂ 'ਚ ਲੱਗਦੇ ਆ।
ਹੋਟਲਾਂ ਵਾਲੇ ਲੈ ਜਾਓ, ਲਓ ਤੀਹ ਰੁਪਏ ਫੁੱਟ ਦੇ ਵਿੱਚ ਬੱਤੀ ਚੌਂਹਠ।
ਭਾਜੀ, ਮਜ਼ਾਕ ਕਿਉਂ ਕਰਦੇ ਹੋ? ਸੱਤਰ ਅੱਸੀ ਰੁਪਏ ਤੋਂ ਘੱਟ ਬਾਜ਼ਾਰ ਨਹੀਂ ਹੁੰਦਾ, ਤੁਸੀਂ ਤੀਹ ਰੁਪਏ ਕਹਿ ਰਹੇ ਹੋ।
ਭਾਜੀ ਤੀਹ ਰੁਪਏ ਦੇ ਵਿੱਚ ਲੈ ਜਾਓ। ਦੇਖੋ ਸ਼ੀਸ਼ੇ ਵਰਗੀਆਂ ਟਾਈਲਾਂ ਵੱਡੀਆਂ ਵੱਡੀਆਂ,
ਭਾਜੀ, ਰੰਗ ਦੇਖੋ, ਬਲੈਕ ਕਲਰ ਆ, ਸੱਤਰ ਅੱਸੀ ਰੁਪਏ ਫੁੱਟ, ਤੁਸੀਂ ਤੀਹ ਰੁਪਏ ਕਹੀ ਜਾਂਦੇ ਹੋ। ਚੈੱਕ ਕਰ ਲਓ, ਝੂਠ ਨਾ ਬੋਲੋ।
ਤੀਹ ਰੁਪਏ ਲਾਈਵ ਚਲਾਇਆ ਹੋਇਆਗਾ। ਸਾਰੇ ਜੋ ਸ਼ੇਅਰ ਕਰਨਗੇ ਇਨਾਮ ਵੀ ਦੇਣਾਗਾ, ਜੋ ਰੇਟ ਬੋਲੀ ਜਾਣਾਗਾ ਉਸੇ ਰੇਟ ਤੇ ਦੇਣੇ ਆ।
ਉਹ ਵੱਡੇ ਵੱਡੇ ਸਾਈਜ਼ ਜਿਹੜੇ ਸੱਤਰ ਅੱਸੀ ਰੁਪਏ ਫੁੱਟ, ਤੀਹ ਰੁਪਏ, ਆਹ ਬੜਾ ਮਹਿੰਗਾ ਹੋਊਗਾ, ਮੈਂ ਗਾਰੰਟੀ ਲੈਣਾ। ਇਹ ਹੋਊਗਾ ਸੱਠ ਪੈਂਹਠ ਰੁਪਏ ਨੂੰ।
ਸੱਠ ਪੈਂਹਠ ਵਾਲਾ ਕਰਤਾ ਗੋਰਾ ਟਾਇਲ ਨੇ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਬੱਤੀ ਚੌਂਹਠ। ਆ ਜਾ ਵੀ ਕੈਮਰਾ ਨਾਲ ਨਾਲ ਰੱਖੋ, ਆ ਜਾਓ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਮੈਨੂੰ ਲੱਗਦਾ ਤੁਸੀਂ ਇਹ ਸਾਰਾ ਕੁਝ ਲਟਾ ਦੇਣਾ। ਅੱਛਾ, ਆਹ ਦੇਖੋ, ਕੰਧਾਂ ਤੇ ਲਿਖ ਲਿਖ ਕੇ ਲਾਤਾ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਉਹ ਜਿਹਨੇ ਬਾਥਰੂਮ ਬਣਾਉਣੇ ਆ, ਕਮਰੇ ਬਣਾਉਣੇ ਆ, ਰਸੋਈਆਂ ਬਣਾਉਣੀਆਂ, ਛੱਤਾਂ ਬਣਾਉਣੀਆਂ, ਕੰਧਾਂ ਤੇ ਲਾਉਣੇ, ਆਹ ਰਸੋਈ ਇੱਕ ਹੋਰ ਵੱਡਾ ਸਾਈਜ਼ ਇਹਦਾ ਕੀ ਆ?
ਲਓ ਲਓ ਭਾਜੀ ਲਓ, ਤੀਹ ਰੁਪਏ ਫੁੱਟ ਦੇ ਵਿੱਚ ਲਓ, ਤੀਹ ਰੁਪਏ ਫੁੱਟ ਦੇ ਵਿੱਚ ਸਟਾਕ ਤੁਹਾਡੇ ਵਾਸਤੇ ਫੁੱਲ ਕਰ ਲਿਆ।
ਭਾਜੀ ਇੱਧਰ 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 ਦੇਖੋ, ਮਜ਼ਾਕ ਤਾਂ ਨਹੀਂ ਕਰਦੇ, ਗੱਲ ਪੱਕੀ ਆ।
ਲਾਈਵ ਬੋਲ ਰਹੇ ਆ, ਲਾਈਵ ਬੋਲ ਰਹੇ ਆ, ਹਿੱਕ ਠੋਕ ਕੇ ਬੋਲ ਰਹੇ ਆ।
ਪਤਾ ਬਾਜੀ ਲੋਕਾਂ ਨੇ ਜੰਮੂ, ਹਿਮਾਚਲ, ਰਾਜਸਥਾਨ ਦੂਰੋਂ ਦੂਰ ਆਉਣਾ ਤੇਲ ਫੂਕ ਕੇ ਗੱਡੀਆਂ ਦੇ।
ਆ ਜਾਓ, ਦੋ ਬਾਈ ਚਾਰ ਦੀ ਪੱਚੀ ਰੁਪਏ ਫੁੱਟ ਦੇ ਵਿੱਚ,
ਪੱਚੀ ਰੁਪਏ ਵੜ ਦੋ ਬਾਈ ਚਾਰ।
ਪੱਚੀ ਰੁਪਏ ਸਟਾਕ ਦੇ ਨਾਲ ਬੈਠੇ ਆ। ਪੱਚੀ ਰੁਪਏ ਫੁੱਟ,
ਆ ਬਲੈਕ ਬਲੈਕ ਕਲਰ ਮਹਿੰਗਾ ਹੋਊਗਾ ਪੱਕਾ।
ਪੱਚੀ ਰੁਪਏ ਫੁੱਟ ਦੋ ਬਾਈ ਚਾਰ ਦੀ ਲੈ ਜਾਓ।
ਅੱਛਾ ਬਾਈ ਜੀ, ਆਹ ਜਿਹੜੇ ਪਲੇਨ ਦੇ ਵਿੱਚ ਹੈਗੇ ਬੜੇ ਸੋਹਣੇ ਸੋਬਰ ਹੈਗੇ, ਇਹ ਵੀ ਚੀਜ਼ਾਂ ਦੱਸੋ ਨਾ।
ਦੋ ਬਾਈ ਚਾਰ ਮੈਟ ਦੇ ਵਿੱਚ ਮਿਲਣਾਗਾ ਤੁਹਾਨੂੰ ਸਿਰਫ ਪੱਚੀ ਰੁਪਏ ਫੁੱਟ ਦੇ ਵਿੱਚ। ਆ ਜਾਓ, ਕੈਮਰਾਮੈਨ ਨੂੰ ਰੱਖ ਹੋਣਾ ਬਈ ਡੀਐਨ ਵਿਖਾਈ ਚੱਲੋ। ਸਿਰਫ ਪੱਚੀ ਰੁਪਏ ਫੁੱਟ ਦੇ ਵਿੱਚ ਦੋ ਬਾਈ ਚਾਰ।
ਲਓ ਜੀ, ਦਿਨ ਬਹੁਤ ਥੋੜੇ ਆ, ਛੇਤੀ ਛੇਤੀ ਆ ਜਾਓ। ਦੇਖੋ ਸਟਾਕ ਕਿੰਨਾ, ਉਧਰ ਦੇਖੋ ਗੱਡੀਆਂ ਭਰ ਰਹੀਆਂ ਲੋਕਾਂ ਨੇ, ਓਏ ਉਧਰ ਦੇਖੋ ਟਰੱਕ ਭਰ ਰਹੇ ਲੋਕਾਂ ਨੇ। ਇਹਦਾ ਬੜੇ ਦੂਰ ਦੂਰ ਬਾਈ, ਕਿੱਥੋਂ ਕਿੱਥੋਂ ਲੋਕ ਟਰੱਕ ਭਰ ਭਰ ਲਈ ਜਾ ਰਹੇ ਆ।
ਭਾਜੀ ਹਿਮਾਚਲ, ਜੰਮੂ, ਰਾਜਸਥਾਨ, ਯੂਪੀ, ਬਿਹਾਰ, ਬੰਗਲਾਦੇਸ਼ ਦੀਆਂ ਵੀ ਗੱਡੀਆਂ ਭਰਤੀਆਂ ਦੇਖ ਲਓ ਇੱਥੋਂ। ਗੋਰਾ ਟਾਇਲ ਨੇ ਸਿਰਫ ਪੱਚੀ ਰੁਪਏ ਫੁੱਟ ਦੇ ਵਿੱਚ, ਅਠਾਈ ਰੁਪਏ ਫੁੱਟ ਦੇ ਵਿੱਚ, ਤੀਹ ਰੁਪਏ ਫੁੱਟ ਦੇ ਵਿੱਚ।
ਉਹ ਸਵੇਰੇ ਸਵੇਰੇ ਲੋਕ ਆ ਗਏ, ਤੁਸੀਂ ਵੀ ਆ ਜਾਓ, ਛੇਤੀ ਪਹੁੰਚੋ। ਆਹ ਦੇਖੋ, ਓਏ ਹੋਏ ਹੋਏ, ਇਹ ਫਾਈਵ ਸਟਾਰ ਹੋਟਲ 'ਚ ਲੱਗੀ ਟਾਇਲ ਆ ਬਾਈ।
ਫਾਈਵ ਸਟਾਰ ਹੋਟਲ ਬਣਾਉਣਾ ਤੁਹਾਡਾ ਘਰ ਸਿਰਫ ਪੱਚੀ ਰੁਪਏ ਦੇ ਵਿੱਚ।
ਉਹ ਜਿਹੜਾ ਸੁਪਨਾ ਮੇਰਾ ਘਰ ਹੋਟਲ ਬਣ ਜੇ, ਭਾਵੇਂ ਪੰਜ ਮੰਨ ਲਈ, ਭਾਵੇਂ ਦਸ ਮੰਨ ਲਈ, ਭਾਵੇਂ ਵੀਹ ਮੰਨ ਲਈ, ਤੁਹਾਡੇ ਸੁਪਨੇ ਪੂਰੇ ਕਰਨੇ ਗੋਰਾ ਟਾਇਲ ਨੇ। ਰੇਟ ਵੀ ਅੱਧੇ ਲੱਖਾਂ ਰੁਪਈਆਂ ਦੇ ਫਰਕ ਆ ਵੀ ਬਾਈ।
ਪੱਚੀ ਰੁਪਏ ਫੁੱਟ ਦੇ ਵਿੱਚ ਜੀ ਸਟਾਕ ਕਰ ਲਿਆ ਫੁੱਲ ਤੁਹਾਡੇ ਵਾਸਤੇ, ਗਡਾਉਣ ਪਤਾ ਵੱਡਾ, ਸਿਰਫ ਪੱਚੀ ਰੁਪਏ ਫੁੱਟ ਦੇ ਵਿੱਚ।
ਉਹ ਆਹ ਦੇਖੋ, ਵੱਡੇ ਵੱਡੇ ਸਰਦਾਰ ਆ ਗਏ, ਵੱਡੇ ਵੱਡੇ ਬਿਜ਼ਨਸਮੈਨ ਵੀ ਆ ਗਏ ਗੋਰਾ ਟਾਇਲ ਤੇ। ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਗੋਰਾ ਟਾਇਲ ਤੇ ਫਾਇਦੇ ਹੁੰਦੇ ਆ।
ਬਾਈ
ਬਾਈ ਜੀ ਆਹ ਦੱਸ ਵੀ, ਆਹ ਤਾਂ ਹਰ ਬੰਦਾ ਚਾਹੁੰਦਾ ਵੀ ਮੇਰੇ ਘਰ ਲੱਗੇ ਬੁਲਬੁਲ ਦਾ ਬੱਚਾ ਟਾਇਲ ਇਹ ਤਾਂ।
ਬੁਲਬੁਲ ਦਾ ਬੱਚਾ ਜੀ ਅਠਾਈ ਰੁਪਏ ਫੁੱਟ ਦੇ ਵਿੱਚ, ਬੱਤੀ ਚੌਂਹਠ,
ਦੇਖੋ ਜੀ, ਗੋਰਾ ਟਾਇਲ ਤੇ ਲੋਕ ਵੱਡੀਆਂ ਵੱਡੀਆਂ ਕਾਰਾਂ, ਫੋਰਚੂਨਰ, ਥਾਰਾਂ, ਜੀਪਾਂ 'ਚ ਆ ਗਏ ਆ, ਪਰ ਇੱਥੇ ਫਾਇਦਾ ਪਤਾ ਕੀ ਆ? ਭਾਵੇਂ ਕੋਈ ਬੰਦਾ ਸਕੂਟਰ ਤੇ ਆ ਜਾਵੇ, ਮੋਟਰਸਾਈਕਲ ਤੇ ਆ ਜਾਵੇ, ਤੇ ਹਰ ਕਿਸੇ ਦੇ ਬਜਟ ਦਾ ਸਮਾਨ ਮਿਲਦਾ। ਇਸ ਲਈ ਆ ਜਾਓ ਘਰ।
ਬੱਤੀ ਬਾਈ ਬੱਤੀ ਦਾ ਡਬਲ ਚਾਰਜ ਅਠਾਈ ਰੁਪਏ ਫੁੱਟ ਦੇ ਵਿੱਚ, ਫਰੈਸ਼ ਸਟਾਕ ਕਮਰਸ਼ੀਅਲ ਮਾਲ ਲੈ ਜਾਓ ਜੀ।
ਇਹ ਟੁੱਟ ਜੇ ਨਹੀਂ ਟਾਇਲ।
ਨਾ ਨਾ ਨਾ, ਟਹਿ ਨਹੀਂ ਟੁੱਟਦੀ ਜੀ। ਗੋਰਾ
ਆਹ ਦੇਖੋ, ਗੋਰਾ ਟਾਇਲ ਦੀਆਂ ਪੱਕੀਆਂ ਟਾਇਲਾਂ, ਕਹਿੰਦੇ ਸੁੱਟ ਸੁੱਟ ਦੇਖ ਲਓ, ਭਾਵੇਂ ਟਾਇਲ ਨਹੀਂ ਟੁੱਟਣੀ।
ਬੱਤੀ ਬਾਈ ਬੱਤੀ ਡਬਲ ਚਾਰਜ ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ ਜੀ।
ਲਓ ਵੀ ਵੀਰੋ, ਆ ਜਾਓ ਛੇਤੀ ਛੇਤੀ। ਆ ਦੇਖੋ, ਸਟਾਕ ਬੜਾ ਲਿਮਟਿਡ ਆ। ਇੱਧਰ ਵੀ ਦੇਖੋ, ਉੱਧਰ ਵੀ ਦੇਖੋ, ਪਰੇ ਪਰੇ ਤੱਕ ਦਿਖਾ ਦਿਓ। ਸਟਾਕ ਬੜਾ ਲਿਮਟਿਡ ਆ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਕਿਤੇ ਪਿੱਛੇ ਨਾ ਤੁਸੀਂ ਰਹਿ ਜਾਓ। ਹਰ ਕਿਸੇ ਦਾ ਫਾਇਦਾ ਹੋ ਰਿਹਾ, ਲੋਕ ਦੂਰੋਂ ਆ ਗਏ। ਭਾਈ ਦੱਸ ਤਾਂ ਦੇ, ਆਉਣਾ ਕਿੱਥੇ, ਆਉਣਾ ਕਿੱਦਾਂ, ਭਾਈਦਾ ਕਿਉਂ ਆ?
ਆਉਣਾ ਜੀ Gora Tile Store, Rampura Phul, district Bathinda, Punjab. ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਗੂਗਲ ਤੇ ਸਰਚ ਕਰੋ Gora Tile Store Rampura Phul। Facebook ਤੇ ਵੀ ਸਾਡਾ ਪੇਜ ਹੈ ਜੀ, ਇੰਸਟਾ ਤੇ ਵੀ ਪੇਜ ਹੈ, ਇੰਸਟਾਗ੍ਰਾਮ ਤੇ, YouTube ਤੇ ਵੀ ਸਾਡਾ ਪੇਜ ਹੈ। ਹਰ ਰੋਜ਼ ਨਵੀਂ ਵੈਰਾਈਟੀ ਦੇ ਨਾਲ, ਨਵੇਂ ਨਵੇਂ ਰੇਟਾਂ ਦੇ ਨਾਲ ਆ ਰਹੇ ਆ ਜੀ।
ਦੇਖੋ ਜੀ, ਵੀਡੀਓ ਵੀ ਸ਼ੇਅਰ ਕਰ ਦਿਓ, ਗੋਰਾ ਟਾਇਲ ਦਾ ਪੇਜ ਵੀ ਫੋਲੋ ਕਰ ਲਓ, YouTube subscribe ਕਰ ਲਓ, Instagram ਤੇ ਵੀ ਚੱਲ ਜਾਓ। ਆ ਘੜੀ ਦਵਾਂਗੇ, ਘੜੀ ਬਿਲਕੁਲ ਫ੍ਰੀ ਦੇ ਵਿੱਚ। ਸੋ ਤੁਸੀਂ ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਕੜ, Saanjh Tv, Rampura Phul.